ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਹੋਰ ਜੀ ਘਰੇ ਸਾਰਿਆਂ ਦੇ ਠੀਕ ਨੇ ਜੀ? ਕਬੂਤਰ ਠੀਕ ਆ ਵੀਰੇ ਸਭ ਦੇ ਜੀ? ਅੱਜ ਵੀਰੇ ਯਾਰ ਇੱਕ ਬੁਰੀ ਖਬਰ ਆ, ਆਪਣਾ ਯਾਰ ਇੱਕ ਕਬੂਤਰ ਬਿਮਾਰ ਹੋ ਗਿਆ ਵਾ। ਇਹ ਬਿਮਾਰੀ ਦੇ ਵਿੱਚ ਆ ਗਿਆ ਯਾਰ, ਇਹ ਕਬੂਤਰ ਹੀ ਆ ਯਾਰ। ਇਸ ਰਾਤ ਤਾਂ ਵੀਰੇ ਹੋਰੇ ਕੁਝ ਜਿਹਾ ਕਰਦਾ ਸੀਗਾ, ਗਰਦਨ ਨੂੰ ਐਂ ਕਰੀ ਜਾਂਦਾ ਸੀਗਾ। ਹੁਣ ਤਾਂ ਅਜੇ ਠੀਕ ਆ, ਦਵਾਈ ਦਿੱਤੀ ਸੀਗੀ ਇਹਨੂੰ, ਜਾਣੀ ਹੁਣ ਤਾਂ ਸੈੱਟ ਆ ਹਜੇ ਮਾੜਾ ਜਿਹਾ, ਪਰ ਸਾਲਾ ਹਜੇ ਵੀ ਠੀਕ ਨਹੀਂ ਲੱਗਦਾ ਵੀਰੇ, ਕਿਉਂਕਿ ਲੱਤਾਂ 'ਤੇ ਨਹੀਂ ਖੜਾ, ਦੇਖੋ ਗੋਡਿਆਂ ਜਿਹੇ 'ਤੇ ਖੜਾ ਇਹ। ਪਤਾ ਹੀ ਨਹੀਂ ਯਾਰ ਵਿਚਾਰੀ ਨੂੰ ਕੀ ਹੋ ਗਿਆ, ਚੰਗੀ ਭਲੀ ਕਬੂਤਰੀ ਨੂੰ। ਹੁਣ ਇਹ ਡਰ ਆ ਕਿਤੇ ਹੋਰ ਕਬੂਤਰਾਂ ਨੂੰ ਨਾਲ ਹੋ ਜਾਵੇ। ਆਹ ਤੁਹਾਡੇ ਸਾਹਮਣੇ ਹੀ ਆ, ਨਹੀਂ ਤਾਂ ਵੀਰੇ ਉਹ ਇੰਨੀ ਸੀ ਹੱਥ ਲਵਾਉਂਦੀ, ਇੰਨੀ ਚਲਾਕ ਸੀਗੀ ਕਬੂਤਰੀ। ਪਤਾ ਹੀ ਨਹੀਂ ਯਾਰ ਕੀ ਹੋਇਆ ਕੀ ਨਹੀਂ। ਚੰਗੇ ਭਲੇ ਕਬੂਤਰ ਠੀਕ ਠਾਕ ਆ ਯਾਰ, ਨਾਲੇ ਹਵਾ ਵਾਲੇ ਖੁੱਡੇ ਨੇ, ਫਿਰ ਵੀ ਯਾਰ ਆਹ ਕੁਛ ਹੋ ਗਿਆ। ਚਲੋ ਬਾਕੀ ਰੱਬ ਨੇ ਜਿਵੇਂ ਕਰਨਾ ਹੁੰਦਾ। ਜੇ ਵੀਰੇ ਕਿਸੇ ਨੂੰ ਪਤਾ ਹੋਇਆ ਯਾਰ ਇਹਦੇ ਬਾਰੇ, ਗਰਦਨ ਜੀ ਨਾ ਇਹ ਹਿਲਾਉਂਦਾ ਸੀਗਾ ਮੂਹਰੇ ਨੂੰ, ਇਹ ਐਵੇਂ ਹਿਲਾਈ ਜਾਂਦਾ ਸੀ ਗਰਦਨ ਜੀ ਇਹ। ਜੇ ਕਿਸੇ ਨੂੰ ਕੁਛ ਪਤਾ ਹੋਇਆ ਯਾਰ ਇਹਦੇ ਬਾਰੇ ਤਾਂ ਦੱਸਿਓ ਜ਼ਰੂਰ ਵੀਰੇ ਵੀ ਕੀ ਦਵਾਈ ਦਈਏ ਇਹਨੂੰ। ਠੀਕ ਹੈ ਜੀ। ਜਾਂ ਕਰੇ ਨਾ ਜਾਣੀ ਪਰਮਾਤਮਾ ਕਿਸੇ ਦੇ ਕਬੂਤਰਾਂ ਨੂੰ ਐਵੇਂ। ਆਪਾਂ ਅਲੱਗ ਕੱਢਤੀ ਵੀਰੇ ਬਾਕੀ ਕਬੂਤਰਾਂ ਤੋਂ, ਇਹ ਪਤਾ ਨਹੀਂ ਹੁੰਦਾ ਯਾਰ, ਕਈ ਵਾਰੀ ਵਾਧਾ ਹੀ ਵੱਧ ਜਾਂਦਾ ਹੁੰਦਾ। ਹਾਂ, ਦੋ ਬੱਚੇ ਆਪਾਂ ਛਤਰੀ 'ਤੇ ਬਿਠਾਏ ਹੋਏ ਨੇ ਹੁਣ। ਤੇ ਬਾਕੀ ਕਬੂਤਰ ਆ ਬੈਠੇ ਨੇ। ਬਾਕੀ ਤਾਂ ਤਕਰੀਬਨ ਸਹੀ ਨੇ ਜੀ ਸਾਰੇ, ਕੋਈ ਵੀ ਕਬੂਤਰ ਢਿੱਲਾ ਮਿੱਸਾ ਨਹੀਂ ਹੈਗਾ, ਸਾਰੇ ਠੀਕ ਠਾਕ ਨੇ ਪੂਰੇ। ਇਹਨੂੰ ਪਤਾ ਨਹੀਂ ਵਿਚਾਰੀ ਨੂੰ ਕੀ ਹੋ ਗਿਆ ਕੀ ਨਹੀਂ, ਸਾਰੇ ਐਨ ਭੱਜਦੇ ਫਿਰਦੇ ਨੇ। ਕਬੂਤਰ ਵੀ ਨਹੀਂ ਕੋਈ ਜ਼ਿਆਦਾ ਰੱਖੇ ਆਪਾਂ ਨੇ ਖੁੱਡਿਆਂ ਦੇ ਵਿੱਚ ਵੀ ਜ਼ਿਆਦਾ ਕਬੂਤਰ ਹੀ ਬਾੜੇ ਹੋਣ ਚਾਲੀ ਚਾਲੀ ਪੰਜਾਹ ਪੰਜਾਹ, ਲਿਮਟਿਡ ਪੱਚੀ ਕੁ ਕਬੂਤਰ ਨੇ ਇੱਕ ਖੁੱਡੇ ਦੇ ਵਿੱਚ ਬਸ। ਇੱਧਰ ਪੱਚੀ ਵੀ ਨਹੀਂ ਹੈਗੇ ਪੂਰੇ। ਇੱਧਰ ਤਾਂ ਜਮੀ ਘੱਟ ਨੇ। ਪਤਾ ਨਹੀਂ ਯਾਰ ਕੀ ਹੋਇਆ ਕੀ ਨਹੀਂ, ਸਮਝੋ ਬਾਹਰ ਆ।
ਆਹ ਤਾਂ ਜਾਣੀ ਇੱਧਰ ਸੀਗੀ ਕਬੂਤਰੀ, ਇੱਧਰ ਜਾਣੀ ਕਬੂਤਰ ਤਾਂ ਸਾਰੇ ਠੀਕ ਨੇ। ਪਤਾ ਨਹੀਂ ਯਾਰ ਕੀ ਹੋਇਆ ਕੀ ਨਹੀਂ ਵਿਚਾਰੀ ਨੂੰ। ਚਲੋ ਜੀ, ਦੱਸਿਓ ਵੀਰੇ ਜੇ ਕਿਸੇ ਨੂੰ ਪਤਾ ਹੋਇਆ, ਠੀਕ ਆ। ਨਾ ਨਾ ਕਿਸੇ ਨੂੰ ਹੋਰ ਨੂੰ ਪੁੱਛਦਾ ਕਿਸੇ ਨੂੰ, ਜੇ ਕੋਈ ਦਵਾਈ ਦਵਾਈ ਹੋਈ ਇਹਦੇ ਲਈ ਤਾਂ ਦਵਾਈ ਦੇ ਕੇ ਦੇਖਦੇ ਹਾਂ ਜੇ ਠੀਕ ਹੋ ਜਾਵੇ। ਐਵੇਂ ਖੜੀ ਰਹਿੰਦੀ ਹੈ ਯਾਰ ਵਿਚਾਰੀ ਦਾ ਸਿਰ ਜਿਹਾ ਸੱਟ ਕੇ। ਦੱਸਿਓ ਵੀਰੇ ਜੇ ਕਿਸੇ ਨੂੰ ਕੋਈ ਪਤਾ ਹੋਇਆ, ਠੀਕ ਹੈ ਜੀ, ਓਕੇ।